ਪਾਸ ਕਰਤੇ, ਲਾਗੂ ਕਿਉਂ ਨਹੀਂ ਕੀਤੇ ਕਾਨੂੰਨ? ਜਿਹੜੀ ਕਿਸਾਨਾਂ ਨੇ ਹੜਤਾਲ ਕਰੀ ਆ ਹੈ, ਬਹੁਤ ਵਧੀਆ ਕਰੀ ਆ।
ਪੰਜਾਬ ਬੰਦ ਦੀ ਕੋਲ ਹੈ, ਬਹੁਤ ਵਧੀਆ। ਮੈਂ ਕਹਿੰਦਾ ਸਾਰਾ ਇੰਡੀਆ ਬੰਦ ਹੋਣਾ ਚਾਹੀਦਾ। ਸਾਰੇ ਜਿੰਨੇ ਵੀ ਸੀਐਮ ਹੈ, ਪੀਐਮ ਹੈ, ਸਾਰੇ ਮੰਤਰੀ ਦਾ ਘਿਰਾਓ ਹੋਣਾ ਚਾਹੀਦਾ, ਤਾਂ ਕੁਝ ਹੋਏਗਾ। ਸਾਲ ਹੋ ਗਿਆ ਸ਼ੰਭੂ ਬਾਰਡਰ ਬੰਦ ਕਰਨ ਨੂੰ, ਕੋਈ ਫਾਇਦਾ ਤਾਂ ਹੋਇਆ ਨਹੀਂ ਆ। ਜੇ ਆਪਾਂ ਨੇ ਕੋਈ ਧਰਨਾ ਦੇਣਾ, ਉਸ ਦਾ ਰਿਜ਼ਲਟ 24 ਘੰਟੇ ਵਿੱਚ ਆਉਣਾ ਚਾਹੀਦਾ, 24 ਘੰਟੇ ਦਾ ਰਿਜ਼ਲਟ ਆਉਣਾ ਚਾਹੀਦਾ। ਸਾਲ ਹੋ ਗਿਆ ਤਾਂ ਆਮ ਜਨਤਾ ਪਰੇਸ਼ਾਨ ਹੋ ਰਹੀ ਆ।
ਸਰਪੰਚ ਆ ਜੀ ਬਖਸ਼ੀਵਾਲ ਤੋਂ ਜੀ ਮੈਂ। ਅਸੀਂ ਅੱਜ ਧਰਨਾ ਲਾਇਆ ਜਿਹੜਾ ਸੀ ਇਹ 30 ਤਰੀਕ ਦਸੰਬਰ। ਅੱਜ ਅਸੀਂ ਧਰਨੇ ਤੇ ਸਾਰੇ ਪਟਿਆਲਾ, ਸਾਰਾ ਪੰਜਾਬ ਬੰਦ ਕਰਨਾ ਚਾਹੁੰਦੇ ਸੀ। ਮੈਨੂੰ ਲੱਗਦਾ ਉਹਦੇ ਵਿੱਚ 70% ਪੰਜਾਬ ਬੰਦ ਹੋਇਆ ਅੱਜ।
ਬਾਕੀ ਸਰਕਾਰਾਂ ਨੇ ਆਪਣੀ ਭਕਾਈ ਮਾਰੀ ਜਾਂਦੀ ਹੈ। ਕੋਈ ਸਰਕਾਰ ਕਿਸੇ ਕੀ ਨਹੀਂ ਸੁਣਦੀ ਆ, ਕੋਈ ਸਰਕਾਰ ਤੇ ਕਿਸੇ ਦਾ ਅਸਰ ਨਹੀਂ ਹੈ। ਵੀ ਲੋਕੀ ਸਾਲ ਹੋ ਗਿਆ ਸ਼ੰਭੂ ਬਾਰਡਰ ਦੇ ਪਰੇਸ਼ਾਨ ਆਈ ਜਾਂਦੇ, ਬਹੁਤ ਜ਼ਿਆਦਾ ਪਰੇਸ਼ਾਨ ਹੈ। ਪਤਾ ਨਹੀਂ ਕਿੱਧਰ ਨੂੰ ਆ ਰਹੇ, ਕਿੱਧਰ ਨੂੰ ਜਾ ਰਹੇ ਹੈ, ਕਿਸੇ ਸਰਕਾਰ ਤੇ ਕੋਈ ਅਸਰ ਨਹੀਂ ਤੇ।
ਕਿਸਾਨਾਂ ਨੂੰ ਇਹ ਚਾਹੀਦਾ ਜਾ ਕੇ ਸੀਐਮ ਦੀ ਕੋਠੀ ਘੇਰਨ, ਗਵਰਨਰ ਦੀ ਕੋਠੀ ਘੇਰਨ। ਵਪਾਰੀਆਂ ਦੇ ਤਾਂ ਰੋਜ਼ ਦਾ ਨੁਕਸਾਨ ਹੋ ਰਿਹਾ। ਇੱਕ ਇੱਕ ਦੁਕਾਨ ਦੇ ਉੱਤੇ ਪੰਜ ਪੰਜ ਛੇ ਛੇ ਮੁੰਡੇ ਕੰਮ ਕਰਦੇ, ਉਹਨਾਂ ਦਾ ਰੁਜ਼ਗਾਰ ਵੀ ਜਾਏਗਾ। ਸਾਡੇ ਦੁਕਾਨਾਂ ਦੇ ਤਾਂ ਪੈਸੇ ਲੱਗੀ ਰਹੇ ਹੈ, ਉਹਨਾਂ ਦੀ ਰੋਟੀ ਦੇ ਪੈਸੇ ਘੱਟ ਜਾਣਗੇ। ਇਹ ਇੱਕ ਪਾਸੋਂ ਕਹਿ ਰਹੇ ਆਮ ਆਦਮੀ ਦੀ ਸਰਕਾਰ ਹੈ, ਦੂਜੇ ਪਾਸੋਂ ਕਿਸਾਨਾਂ ਨਾਲ ਧੱਕਾ ਕਰ ਰਹੇ। ਕਿਸਾਨਾਂ ਨੂੰ ਜਾ ਕੇ ਉਹਨਾਂ ਦਾ ਘਿਰਾਓ ਕਰਨਾ ਚਾਹੀਦਾ, ਨਾ ਕਿ ਦੁਕਾਨਦਾਰਾਂ ਦਾ ਕਰਨਾ ਚਾਹੀਦਾ।
ਪਾਸ ਕਰਤੇ, ਲਾਗੂ ਕਿਉਂ ਨਹੀਂ ਕੀਤੇ ਕਾਨੂੰਨ? ਜਿਹੜੀ ਕਿਸਾਨਾਂ ਨੇ ਹੜਤਾਲ ਕਰੀ ਆ ਹੈ, ਬਹੁਤ ਵਧੀਆ ਕਰੀ ਆ, ਕਰਨੀ ਚਾਹੀਦੀ ਸੀ। ਬਾਜ਼ਾਰ ਵਾਲਿਆਂ ਨੂੰ ਸਮਰਥਨ ਦੇਣਾ ਚਾਹੀਦਾ ਸੀਗਾ ਜੀ। ਇਹਦੇ ਵਿੱਚ ਜਿਹੜੇ ਬਾਜ਼ਾਰ ਅੱਧੇ ਖੁੱਲ੍ਹੇ ਅੱਧੇ ਬੰਦ ਆ ਜੀ, ਉਹਨਾਂ ਦਾ ਸਮਰਥਨ ਦਿਓ, ਤੁਸੀਂ ਕਿਸਾਨਾਂ ਨੂੰ ਸਮਰਥਨ ਦਿਓ। ਇਹ ਹੜਤਾਲ ਹੋਈ ਆ। ਇਹ ਦੁਕਾਨਦਾਰ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਸਮਰਥਨ ਦੇਣ ਕਿਸਾਨ ਯੂਨੀਅਨ ਵਾਲਿਆਂ ਨਾਲ, ਆਪਣੇ ਬਾਜ਼ਾਰ ਰੁਜ਼ਗਾਰ ਬੰਦ ਰੱਖਣ। ਹਾਂਜੀ,
ਹੋਰ ਕੀ ਕਹਿਣਾ ਚਾਹੇਂਗੇ ਨਾਲ?
ਬਸ ਇਹੀ ਕਹਿਣਾ ਚਾਹਾਂਗਾ ਵੀ ਬਾਜ਼ਾਰ ਵਾਲਿਆਂ ਨੂੰ ਬਾਜ਼ਾਰ ਵਾਲੇ ਸਮਰਥਨ ਦੇਣ ਆਪਣਾ। ਕਿਸਾਨ ਯੂਨੀਅਨ ਵਾਲਿਆਂ ਨੇ ਜਿਹੜੀ ਹੜਤਾਲ ਕਰੀ ਆ, ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ ਦੁਕਾਨਾਂ ਬੰਦ ਰੱਖੀਆਂ, ਉਹਦੇ ਬਾਬਤ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਰੱਖਣ ਤਾਂ ਕਿ ਕੱਲ੍ਹ ਨੂੰ ਜਿਹੜੀ ਮਾਰ ਪੈ ਰਹੀ ਹੈ ਉਹ ਕਿਸਾਨਾਂ ਦੇ ਨਾਲ ਆਮ ਬੰਦਿਆਂ ਨੂੰ, ਆਮ ਪਬਲਿਕ ਨੂੰ ਮਾਰ ਨਾ ਪਵੇ।
ਜਿਸ ਤਰ੍ਹਾਂ ਕਿ ਦੇਖਣ ਨੂੰ ਆ ਰਿਹਾ ਕਿ ਜਿੰਨੇ ਵੀ ਮੇਨ ਚੌਂਕ ਹੈਗੇ ਆ, ਹਰ ਚੌਂਕ ਦੇ ਵਿੱਚ ਆਵਾਜਾਈ ਬੰਦ ਕੀਤੀ ਗਈ ਹੈ ਕਿਸਾਨਾਂ ਵੱਲੋਂ।
ਆਵਾਜਾਈ ਬੰਦ ਨਹੀਂ, ਆਵਾਜਾਈ ਚੱਲ ਰਹੀ ਹੈ ਜੀ, ਆਵਾਜਾਈ ਕੋਈ ਬੰਦ ਨਹੀਂ ਹੈ।
ਵੀਡੀਓ ਵਾਇਰਲ ਹੋ ਰਹੀ ਹੈ, ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਗੱਡੀਆਂ ਰੋਕੀਆਂ ਗਈਆਂ, ਹਰ
ਗੱਡੀਆਂ ਤਾਂ ਕਿਸਾਨਾਂ ਨੇ ਪਹਿਲਾਂ ਹੀ ਕਹਿਤਾ ਸੀਗਾ ਜੀ ਅਸੀਂ ਗੱਡੀਆਂ ਰੋਕਾਂਗੇ ਜੀ, ਟ੍ਰੇਨਾਂ ਰੋਕਾਂਗੇ। ਉਹਦੇ ਬਾਬਤ ਬਾਜ਼ਾਰ ਵਾਲਿਆਂ ਨੂੰ, ਐਸੋਸੀਏਸ਼ਨ ਵਾਲਿਆਂ ਨੂੰ।
ਪ੍ਰਾਈਵੇਟ ਗੱਡੀਆਂ ਵੀ ਰੋਕੀਆਂ ਗਈਆਂ ਨੇ, ਪ੍ਰਾਈਵੇਟ ਗੱਡੀਆਂ ਜਿਹੜੇ ਲੋਕ।
ਕਿੱਥੇ ਜੀ? ਪ੍ਰਾਈਵੇਟ ਗੱਡੀ ਕੋਈ ਨਹੀਂ ਰੋਕੀ ਗਈ, ਸਰਕਾਰੀ ਬੱਸਾਂ, ਸਰਕਾਰੀ ਟ੍ਰੇਨਾਂ ਇਹ ਬੰਦ ਕਰੀਆਂ ਗਈਆਂ, ਰੋਕੀਆਂ ਗਈਆਂ। ਕਿਸਾਨਾਂ ਨੇ ਇਹਨਾਂ ਨੂੰ ਬੰਦ ਕਰਨ ਦਾ ਸਵੇਰੇ ਸੱਦਾ ਦਿੱਤਾ ਸੀਗਾ ਕੱਲ੍ਹ ਸਵੇਰੇ 7 ਵਜੇ ਤੋਂ ਲੈ ਕੇ 4 ਵਜੇ ਤੱਕ।
ਨਾਮ ਕਾ ਤੁਹਾਡਾ ਜੀ?
ਇੰਦਰਦੀਪ ਸਿੰਘ ਹੈ ਜੀ ਮੇਰਾ ਨਾਮ, ਸਰਪੰਚ ਆ ਜੀ ਬਖਸ਼ੀਵਾਲ ਤੋਂ ਜੀ ਮੈਂ। ਅਸੀਂ ਅੱਜ ਧਰਨਾ ਲਾਇਆ ਜਿਹੜਾ ਸੀ ਇਹ 30 ਤਰੀਕ ਦਸੰਬਰ। ਅੱਜ ਅਸੀਂ ਧਰਨੇ ਤੇ ਸਾਰੇ ਪਟਿਆਲਾ, ਸਾਰਾ ਪੰਜਾਬ ਬੰਦ ਕਰਨਾ ਚਾਹੁੰਦੇ ਸੀ। ਮੈਨੂੰ ਲੱਗਦਾ ਉਹਦੇ ਵਿੱਚ 70% ਪੰਜਾਬ ਬੰਦ ਹੋਇਆ ਅੱਜ, 30% ਪੰਜਾਬ ਆਪਣਾ ਬੰਦ ਨਹੀਂ ਹੋਇਆ।
ਕਿਹੜੀ ਥਾਂ ਤੇ ਖੜੇ ਹੋ ਤੁਸੀਂ ਅੱਜ?
ਅਸੀਂ ਪਟਿਆਲਾ ਕਿਲਾ ਚੌਕ, ਆਪਣਾ ਕਿਲਾ ਚੌਕ, ਅਨਾਰਦਾਨਾ ਚੌਂਕ ਦੇ ਵਿੱਚ ਅਸੀਂ ਚੌਂਕ ਦੇ ਵਿੱਚ ਖੜੇ ਆ।
ਨਾਰਦਾਨਾ ਚੌਂਕ, ਨਾਰਦਾਨਾ ਚੌਂਕ,
ਇੱਥੇ ਚੌਂਕ ਦੇ ਵਿੱਚ ਘੱਟੋ ਘੱਟ 10% ਦੁਕਾਨਾਂ ਖੁੱਲੀਆਂ ਨੇ, 90% ਬੰਦ ਨੇ ਸਾਰੀਆਂ। ਇਹਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਸਾਰੇ ਪਟਿਆਲੇ ਨੇ, ਇੰਨਾ ਜ਼ਿਆਦਾ ਸਹਿਯੋਗ ਦਿੱਤਾ ਸਾਨੂੰ ਵੀ ਇੰਨਾ ਜ਼ਿਆਦਾ ਕਿਸਾਨਾਂ ਦਾ ਵੀ ਇੰਨੀ ਜ਼ਿਆਦਾ ਲੋੜਵੰਦ ਸਾਡੇ ਨਾਲ ਖੜੇ ਨੇ ਕਿਸਾਨ। ਪਟਿਆਲਾ ਵੀ ਸਾਡੇ ਨਾਲ ਬਹੁਤ ਜ਼ਿਆਦਾ ਖੜਾ ਹੈ ਵੀ ਅਸੀਂ ਇੰਨੀ ਸਾਨੂੰ ਕਿਸੇ ਤੋਂ ਉਮੀਦ ਨਹੀਂ ਸੀ ਵੀ ਜਿੰਨਾ ਸਾਡਾ ਪਟਿਆਲਾ ਸਾਡੇ ਨਾਲ ਖੜਾ ਹੋਊਗਾ। ਵੀ ਅਸੀਂ ਬਹੁਤ ਜ਼ਿਆਦਾ ਪਟਿਆਲਾ ਦਾ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ।
ਵੱਧ ਤੋਂ ਵੱਧ ਸਹਿਯੋਗ ਦੇ ਦੁਕਾਨਾਂ ਵਾਲਿਆਂ ਨੇ ਸਹਿਯੋਗ ਦੇ।
ਅਸੀਂ ਕਿਸਾਨ ਮਜ਼ਦੂਰ ਏਕਤਾ ਦੇ ਨਾਲ ਹਰੇਕ ਲੋੜਵੰਦ ਸਾਨੂੰ ਦੇ ਰਹੇ ਨੇ, ਕਿਸੇ ਦੀ ਸਾਨੂੰ ਘਾਟ ਨਹੀਂ ਪੈ ਰਹੀ ਕਿਸੇ ਚੀਜ਼ ਵੀ। ਅਸੀਂ ਹੱਥ ਜੋੜ ਕੇ ਹਰੇਕ ਨਾਲ ਕਹਿ ਰਹੇ ਹਾਂ, ਸ਼ਟਰ ਬੰਦ ਕਰੋ, ਸ਼ਟਰ ਬੰਦ ਕਰੋ। ਸਾਰੇ 1 ਮਿੰਟ ਤੋਂ ਪਹਿਲਾਂ ਸਾਡੀ ਵੀ ਲੋੜਵੰਦ ਸਾਡੀ ਪੂਰੀ ਕਰ ਰਹੇ ਨੇ, ਮਤਲਬ ਵੀ ਹੱਕ ਨਾਲ ਨਾਲ ਹੱਕ ਖੜੇ ਨੇ। ਵੀ ਅਸੀਂ ਇਹ ਜਦੋਂ ਕਰ ਰਹੇ ਹਾਂ ਵੀ ਧੰਨਵਾਦ ਕਰ ਰਹੇ ਹਾਂ, ਅਸੀਂ ਤੁਹਾਡਾ ਸਾਰਿਆਂ ਦਾ ਸਹਿਯੋਗ ਮੰਨਦੇ ਹਾਂ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਮੇਰਾ ਨਾਮ ਰਮਨ ਸਿੰਗਲਾ।
ਕਿਆ ਕਹਿਣਾ ਚਾਹਾਂਗੇ ਕਿ ਪੰਜਾਬ ਬੰਦ ਦੀ ਕਾਲ ਸੀਗੀ ਤੇ ਸਮਰਥਨ ਦਿੱਤਾ?
ਪੰਜਾਬ ਬੰਦ ਦੀ ਕਾਲ ਹੈ, ਬਹੁਤ ਵਧੀਆ। ਮੈਂ ਕਹਿੰਦਾ ਸਾਰਾ ਇੰਡੀਆ ਬੰਦ ਹੋਣਾ ਚਾਹੀਦਾ। ਸਾਰੇ ਜਿੰਨੇ ਵੀ ਸੀਐਮ ਹੈ, ਪੀਐਮ ਹੈ, ਸਾਰੇ ਮੰਤਰੀ ਦਾ ਘਿਰਾਓ ਹੋਣਾ ਚਾਹੀਦਾ, ਤਾਂ ਕੁਝ ਹੋਏਗਾ। ਸਾਲ ਹੋ ਗਿਆ ਸ਼ੰਭੂ ਬਾਰਡਰ ਬੰਦ ਕਰਨ ਨੂੰ, ਕੋਈ ਫਾਇਦਾ ਤਾਂ ਹੋਇਆ ਨਹੀਂ ਆ। ਜੇ ਆਪਾਂ ਨੇ ਕੋਈ ਧਰਨਾ ਦੇਣਾ, ਉਸ ਦਾ ਰਿਜ਼ਲਟ 24 ਘੰਟੇ ਵਿੱਚ ਆਉਣਾ ਚਾਹੀਦਾ, 24 ਘੰਟੇ ਦਾ ਰਿਜ਼ਲਟ ਆਉਣਾ ਚਾਹੀਦਾ। ਸਾਲ ਹੋ ਗਿਆ ਤਾਂ ਆਮ ਜਨਤਾ ਪਰੇਸ਼ਾਨ ਹੋ ਰਹੀ ਆ, ਕਿਸੇ ਨੂੰ ਸਰਕਾਰ ਨੂੰ ਫਰਕ ਨਹੀਂ ਆ, ਕਿਸੇ ਨੂੰ ਵਪਾਰੀ ਨੂੰ ਫਰਕ ਨਹੀਂ ਆ। ਅੱਜ ਸਾਡਾ ਤਾਂ ਲੰਗਰ ਲੱਗਣਾ ਨੈਣਾ ਦੇਵੀ ਮਾਤਾ ਦੇ 31 ਤਰੀਕ ਨੂੰ। ਅਸਾਂ ਸਮਾਨ ਸਾਡਾ ਤਿਆਰ ਪਿਆ ਜੀ, ਟਰੱਕ ਸਾਡਾ ਆਏਗਾ, ਬੰਦੇ ਸਾਡੇ ਸਾਹਮਣੇ ਖੜੇ ਆ, ਦੇਖੋ ਨੈਣਾ ਦੇਵੀ ਜਾਣ ਲਈ। ਉੱਥੇ ਅਸੀਂ ਲੰਗਰ ਲਾਉਣਾ 31 ਦੇ ਇੱਕ ਦਾ। ਬਾਕੀ ਸਰਕਾਰਾਂ ਨੇ ਆਪਣੀ ਭਕਾਈ ਮਾਰੀ ਜਾਂਦੀ ਹੈ, ਕੋਈ ਸਰਕਾਰ ਕਿਸੇ ਕੀ ਨਹੀਂ ਸੁਣਦੀ ਆ, ਕੋਈ ਸਰਕਾਰ ਤੇ ਕਿਸੇ ਦਾ ਅਸਰ ਨਹੀਂ ਹੈ। ਵੀ ਲੋਕੀ ਸਾਲ ਹੋ ਗਿਆ ਸ਼ੰਭੂ ਬਾਰਡਰ ਦੇ ਪਰੇਸ਼ਾਨ ਆਈ ਜਾਂਦੇ, ਬਹੁਤ ਜ਼ਿਆਦਾ ਪਰੇਸ਼ਾਨ ਹੈ, ਪਤਾ ਨਹੀਂ ਕਿੱਧਰ ਨੂੰ ਆ ਰਹੇ, ਕਿੱਧਰ ਨੂੰ ਜਾ ਰਹੇ ਹੈ, ਕਿਸੇ ਸਰਕਾਰ ਤੇ ਕੋਈ ਅਸਰ ਨਹੀਂ ਕਿਸੇ ਤੇ।
ਆ ਜਾ ਬਾਬੂ,
ਕਿਹੜਾ ਬਾਜ਼ਾਰ ਦਾ ਜੀ ਇਹ?
ਇਹ ਪਟਿਆਲਾ ਸ਼ਹਿਰ ਦੀ ਗੁੜ ਮੰਡੀ ਪਟਿਆਲਾ। ਹਾਂਜੀ, ਸਾਡੇ ਪ੍ਰਧਾਨ ਜੀ ਆ, ਪ੍ਰਧਾਨ ਜੀ ਆਓ ਇੱਕ ਮਿੰਟ ਜੀ।
ਪ੍ਰਧਾਨ ਆ ਗਿਆ ਗੁੜ ਮੰਡੀ ਦਾ।
ਸਾਡੇ ਸੁਨੀਲ ਗੋਇਲ ਹੈਪੀ ਪ੍ਰਧਾਨ ਜੀ ਨਾਲ ਆ ਜਾਓ। ਸੁਨੀਲ ਗੋਇਲ ਹੈਪੀ ਪ੍ਰਧਾਨ ਜੀ ਸਾਡੇ ਜੀ।
ਜੈ ਮਾਤਾ ਦੀ ਜੀ।
ਕਿਆ ਕਹਿਣਾ ਚਾਹੇਂਗੇ ਕਿ ਪੰਜਾਬ ਬੰਦ ਦੀ ਕਾਲ ਸੀਗੀ, ਸਮਰਥਨ ਦਿੱਤਾ ਤੁਸੀਂ ਪੂਰਾ?
ਇਹਨਾਂ ਨੂੰ ਕਿਸਾਨਾਂ ਨੂੰ ਇਹ ਚਾਹੀਦਾ ਜਾ ਕੇ ਸੀਐਮ ਦੀ ਕੋਠੀ ਘੇਰਨ, ਗਵਰਨਰ ਦੀ ਕੋਠੀ ਘੇਰਨ। ਵਪਾਰੀਆਂ ਦੇ ਤਾਂ ਰੋਜ਼ ਦਾ ਨੁਕਸਾਨ ਹੋ ਰਿਹਾ, ਇੱਕ ਇੱਕ ਦੁਕਾਨ ਦੇ ਉੱਤੇ ਪੰਜ ਪੰਜ ਛੇ ਛੇ ਮੁੰਡੇ ਕੰਮ ਕਰਦੇ, ਉਹਨਾਂ ਦਾ ਰੁਜ਼ਗਾਰ ਵੀ ਜਾਏਗਾ। ਸਾਡੇ ਦੁਕਾਨਾਂ ਦੇ ਤਾਂ ਪੈਸੇ ਲੱਗੀ ਰਹੇ ਹੈ, ਉਹਨਾਂ ਦੀ ਰੋਟੀ ਦੇ ਪੈਸੇ ਘੱਟ ਜਾਣਗੇ। ਇੱਕ ਪਾਸੋਂ ਕਹਿ ਰਹੇ ਆਮ ਆਦਮੀ ਦੀ ਸਰਕਾਰ ਹੈ, ਦੂਜੇ ਪਾਸੋਂ ਕਿਸਾਨਾਂ ਨਾਲ ਧੱਕਾ ਕਰ ਰਹੇ। ਕਿਸਾਨਾਂ ਨੂੰ ਜਾ ਕੇ ਉਹਨਾਂ ਦਾ ਘਿਰਾਓ ਕਰਨਾ ਚਾਹੀਦਾ, ਨਾ ਕਿ ਦੁਕਾਨਦਾਰਾਂ ਦਾ ਕਰਨਾ ਚਾਹੀਦਾ।
ਦੁਕਾਨਦਾਰ ਦਾ ਦੇਖੋ, ਆਮ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਇਹ ਦੇਖੋ ਜੀ, ਸਾਰੀ ਲੇਬਰ ਵਿਹਲੀ ਬੈਠੀ ਹੈ ਜੀ।
ਠੀਕ ਹੈ ਨਾ ਜੀ, ਆਹ ਸਾਰੀ ਲੇਬਰ ਦੇਖੋ ਅੱਗ ਸੇਕ ਰਹੀ ਹੈ, ਵਿਹਲੀ ਬੈਠੀ ਹੈ, ਇਹਨਾਂ ਨੂੰ ਕਿੱਥੇ ਮਜ਼ਦੂਰੀ ਮਿਲੇ?
ਇਹ ਤਾਂ ਸਵੇਰੇ ਕਮਾਏਂਗੇ, ਸ਼ਾਮ ਨੂੰ ਖਾਏਂਗੇ।
ਜਿੱਦਾਂ ਕਿ ਕਿਸਾਨ ਨੇਤਾ ਵੱਲੋਂ ਜੋ ਬਿਆਨ ਦਿੱਤਾ ਗਿਆ ਸੀਗਾ ਕਿ ਪੰਜਾਬ ਬੰਦ ਦੇ ਵਿੱਚ ਪੂਰੀ ਆਵਾਜਾਈ ਵੀ ਬੰਦ ਹੋਣੀ ਚਾਹੀਦੀ ਹੈ, ਪਰ ਦਿਖ ਰਿਹਾ ਕਿ ਆਵਾਜਾਈ ਯਾਰ ਪੂਰੀ ਓਪਨ ਹੈ ਤੇ ਹਾਈਵੇ ਤੇ ਸਾਰੀ ਪ੍ਰਾਈਵੇਟ ਗੱਡੀਆਂ ਵੀ ਰੋਕੀਆਂ ਗਈਆਂ ਨੇ, ਉਹ ਕਿਉਂ?
ਮੈਂ ਕਹਿੰਦਾ ਜੀ ਇਹਨਾਂ ਨੂੰ, ਕਿਸਾਨਾਂ ਨੂੰ, ਭਰਾਵਾਂ ਨੂੰ, ਉਹ ਵੀ ਸਾਡੇ ਭਰਾ ਹੈ, ਜਾ ਕੇ ਉੱਥੇ ਕਿਸਾਨ ਜਿਹੜੇ ਹੈਗੇ ਸੀਐਮ ਦੀ ਕੋਠੀ ਕਰਨ, ਗਵਰਨਰ ਦੀ ਕੋਠੀ ਕਰਨ, ਪਬਲਿਕ ਨੂੰ ਕਿਉਂ ਪਰੇਸ਼ਾਨ ਹੈ?
ਜਿਹੜੇ ਲੋਕ ਆਪਣੇ ਘਰਾਂ ਤੋਂ ਬਾਹਰ ਨਿਕਲੇ ਆ, ਪਿੰਡਾਂ ਦੇ ਵਿੱਚੋਂ ਵੀ ਉੱਥੇ ਜਾਮ ਲਗਾਇਆ ਪਿਆ ਤੇ ਗੱਡੀਆਂ ਰੋਕੀਆਂ ਗਈਆਂ ਉੱਥੇ।
ਮਜ਼ਦੂਰੀ ਕਰਨ ਲਈ ਨਿਕਲੇ ਹੈ, ਹਰ ਬੰਦਾ ਆਪਣੀ ਮਜ਼ਦੂਰੀ ਕਰਨ ਲਈ ਨਿਕਲ ਰਿਹਾ, ਉਹਨੂੰ ਪਰੇਸ਼ਾਨੀ।
ਪਰੇਸ਼ਾਨੀ ਹੈ ਜੀ ਹਰ ਇੱਕ ਆਦਮੀ ਨੂੰ, ਸਿੰਪਲ ਆਮ ਆਦਮੀ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਜੋ ਕਿ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਪਰੇਸ਼ਾਨੀ ਹੈ, ਕੋਈ ਹੱਲ ਨਹੀਂ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹਰ ਆਦਮੀ ਨੂੰ ਜੀ। ਸਰਕਾਰ ਨੂੰ ਚਾਹੀਦਾ ਹੈ, ਸਾਰੀਆਂ ਸਰਕਾਰਾਂ ਨੂੰ ਵੀ ਇਹਨਾਂ ਦਾ ਮੁੱਦਾ ਸੀਰੀਅਸ ਲੈ ਕੇ ਇਹਨਾਂ ਨਾਲ ਗੱਲਬਾਤ ਕਰੇ, ਇਹਨਾਂ ਦਾ ਕੋਈ ਹੱਲ ਨਿਕਾਲੇ। ਹਰ ਇੱਕ ਚੀਜ਼ ਦਾ ਹੱਲ ਹੈਗਾ ਨਾ ਕੋਈ ਨਾ ਕੋਈ ਜੀ, ਉਹ ਹੱਲ ਨਿਕਾਲੇ, ਬੈਠ ਕੇ ਹੱਲ ਨਿਕਲੇਗਾ, ਗੱਲਾਂ ਬਾਤਾਂ ਨਾਲ ਨਹੀਂ ਹੱਲ। ਹੁਣ ਸਾਲ ਹੋ ਗਿਆ ਉਹ ਧਰਨੇ ਤੇ ਬੈਠੇ ਆ, ਉਹ ਵਿਚਾਰੇ ਠੰਡ 'ਚ, ਗਰਮੀ 'ਚ, ਸਰਦੀ 'ਚ ਬੰਦੇ ਮਰ ਰਹੇ ਆ, ਠੰਡ 'ਚ, ਗਰਮੀ 'ਚ, ਸਰਦੀ 'ਚ ਸਾਰਾ ਕੁਝ ਹੋ ਰਿਹਾ, ਮਤਲਬ ਕਿ ਉਹ ਪਰੇਸ਼ਾਨੀ ਹੈ ਜੀ, ਕਿਸੇ ਨੂੰ ਸੁੱਖ ਹੈ, ਕਿਸੇ ਨੂੰ ਦੁੱਖ ਹੈ।
ਹੈਲੋ
ਸਰਕਾਰਾਂ ਨੂੰ ਚਾਹੀਦਾ ਵੀ ਇਹਨਾਂ ਦੀ ਗੱਲਬਾਤ ਸੁਣੀ ਜਾਵੇ ਤੇ ਇਹਨਾਂ ਦਾ ਹੱਲ ਨਿਕਾਲੇ ਕੋਈ,
ਅਮਿਤ ਜੀ, ਜੈ ਮਾਤਾ ਦੀ।
ਸੁਣਨ 'ਚ ਆਇਆ ਕਿ ਪੈਟਰੋਲ ਪੰਪ ਵੀ ਬੰਦ ਕੀਤੇ ਗਏ ਆ ਤੇ ਇੱਕ ਪਾਸੇ ਕਹਿ ਰਹੇ ਕਿ ਜਿਹੜੀ ਸਿਹਤ ਸੁਵਿਧਾ ਹੈਗੀ ਆ ਉਹ ਖੁੱਲ੍ਹੀਆਂ ਨੇ, ਕਿ ਜਿਹੜੀ ਐਂਬੂਲੈਂਸ ਹੈਗੀ ਆ, ਐਂਬੂਲੈਂਸ ਤੇਲ ਦੇ ਨਾਲ ਹੀ ਚੱਲੂਗੀ, ਜੇਕਰ ਤੇਲ ਖਤਮ ਹੋ ਗਿਆ ਫਿਰ ਰਸਤੇ 'ਚ ਫਿਰ?
ਕੁਛ ਇਹ ਮੰਨੇ, ਕੁਛ ਸਰਕਾਰ ਮੰਨੇ। ਸਿਹਤ ਸੁਵਿਧਾ ਐਸਾ ਜੀ, ਸਾਰਾ ਸਰਹੰਦ ਰੋਡ, ਸਾਰਾ ਰਾਜਪੁਰਾ ਰੋਡ ਜਾਮ ਪਿਆ। ਜਿਹੜੇ ਇਹਨਾਂ ਦੇ ਜਿੱਥੇ ਨਾਕੇ ਲੱਗੇ ਹੋਏ ਆ ਜਾਮ ਹੈ, ਜਿੱਥੇ ਉਹਨਾਂ ਦੇ ਪਿੰਡਾਂ ਦੇ ਆਲੇ ਦੁਆਲੇ ਆ, ਉਹਨਾਂ ਨੂੰ ਜਿਹੜੀ ਸਿਹਤ ਸੰਬੰਧੀ ਸਮੱਸਿਆ ਉਹ ਉੱਥੇ ਆਉਣ ਸਕਦੇ ਕਿਸ ਤਰ੍ਹਾਂ ਆਏਂਗੇ ਜੀ ਉਹ, ਜਾਂ ਬੰਦ ਹੀ ਕਰੇ ਪਏ ਸੜਕਾਂ ਮੇਨ ਰੋਡ ਜੀ।
ਬੰਦਾ ਹੀ ਮਰ ਜਾਏਗਾ। ਐਂਬੂਲੈਂਸ 'ਚ ਬੰਦਾ ਜਾ ਰਿਹਾ, ਉਹਦੇ ਸਾਹ ਹੀ ਰੁਕ ਜਾਏਂਗੇ, ਉਹਨੂੰ ਕਿਆ ਕਰੇਗਾ ਅੰਦੋਲਨ ਉਹਦਾ?
ਇਹ ਦੇਖੋ ਸਾਰੇ ਲੇਬਰ ਹੈ ਜੀ, ਵਿਹਲੇ ਖੜੇ ਆ, ਕੋਈ ਕੰਮ ਨਹੀਂ ਹੈ ਜੀ ਇਹਨਾਂ ਦਾ, ਸਵੇਰੇ ਕਮਾਉਣਾ ਸ਼ਾਮ ਨੂੰ ਖਾਣਾ ਜੀ।
ਉਹਦਾ ਅੰਦੋਲਨ। ਸਾਰੀ ਲੇਬਰ ਲੋਕ ਆ ਵਿਹਲੇ ਖੜੇ ਆ। ਜੈ ਮਾਤਾ ਦੀ, ਠੀਕ ਹੈ।
ਠੀਕ।